ਕਿੰਨੀ ਸੋਹਣੀ ਮਾਰਕੀਟ ਬਣਾਈ ਹੈ ਹੰਡਿਆਏ ਦੇ ਵਿੱਚ। ਹਰ ਇੱਕ ਚੀਜ਼ ਮਿਲਦੀ ਹੈ ਬ੍ਰਾਂਡ ਦੀ। ਇੱਧਰ ਬਣਾਈ ਆ ਤਲਾਅ, ਜਾਣੀ ਝੀਲ ਜਿਹੀ ਹੈ। ਕਿੰਨੇ ਸੋਹਣੇ ਫੁੱਲ ਨੇ। ਦੇਖੋ, ਇਹ ਸ਼ਹਿਰ ਦਾ ਵਧੀਆ ਤੁਰਨ ਫਿਰਨ ਵਾਲਾ ਵਧੀਆ ਨਜ਼ਾਰਾ, ਬਹਿ ਕੇ ਦੇਖਣ ਵਾਲੀਆਂ ਚੀਜ਼ਾਂ ਨੇ। ਕਿੰਨੀ ਵਧੀਆ ਡਿਜ਼ਾਈਨਿੰਗ ਕਰੀ ਹੈ। ਵਿੱਚ ਮਿਊਜ਼ਿਕ ਚੱਲੀ ਜਾਂਦਾ, ਗੱਲ ਕਰ, ਕੋਈ ਗੱਲ ਨਹੀਂ। ਦੇਖੋ, ਬਹੁਤ ਵਧੀਆ ਚੀਜ਼ ਬਣਾਈ ਹੈ ਸੈਰ ਕਰਨ ਨੂੰ। ਵਧੀਆ ਰਸਤਾ ਬਣਾਇਆ ਉੱਤੋਂ ਦੀ ਡਿਜ਼ਾਈਨ ਨਾਲ। ਪਾਣੀ ਵੀ ਐਨ ਲੀਲਾ ਲੀਲਾ ਲੱਗਦਾ। ਦੇਖੋ, ਪਾਸੇ ਕਾਗਜ਼ ਜਿਹਾ ਪਾਇਆ ਹੋਇਆ, ਉਹਦੇ ਕਰਕੇ ਪਾਣੀ ਦਾ ਰੰਗ ਹੀ ਚੇਂਜ ਹੋ ਜਾਂਦਾ। ਤੇ ਇੱਧਰ ਵਿੱਚ ਮਿਊਜ਼ਿਕ ਆਉਂਦਾ। ਸੌਰੀ, ਹਰ ਇੱਕ ਚੀਜ਼ ਬ੍ਰਾਂਡ ਦੀ ਹੈ। ਕੋਈ ਜੀਨ, ਪੈਂਟ ਸ਼ਰਟ ਕੁਛ ਲੈਣਾ। ਆਹ ਲਾ ਤਾਂ ਹੋ ਰਹੀ ਹੈ, ਜਿਵੇਂ ਹਲਦੀ ਜਿਹੀ ਹੁੰਦੀ ਹੈ, ਪਰ ਹੈ ਫੁੱਲਾਂ ਵਾਲੇ ਇਹ। ਦੇਖੋ ਕਿੰਨਾ ਸੋਹਣਾ ਵਿਊ ਆਉਂਦਾ। ਹਜੇ ਤਾਂ ਉਹ ਇਮਾਰਤ ਬਣੀ ਜਾਂਦੀ ਹੈ ਉੱਧਰ ਹੋਰ ਵੱਡੀ। ਉਹ ਦੇਖੋ। ਆਹ ਝੋਟਾ ਜਿਹਾ ਬਣਾਇਆ ਹੈ। ਫੋਟੋਆਂ ਖਿੱਚੀ ਜਾਂਦੇ ਆ ਮੁੰਡੇ। ਖੁੱਲ੍ਹੀ ਜਗ੍ਹਾ ਬਹੁਤ ਆ ਨਾ। ਦੇਖੋ, ਉਹ ਉੱਥੇ ਲੈ ਕੇ ਸਪੈਸ਼ਲੀ ਆਪਾਂ ਵੀ। ਦੇਖੋ ਆਹ ਕੀ ਬਣਾਇਆ। ਬਹੁਤ ਏਰੀਆ, ਖੁੱਲ੍ਹਾ ਜਗ੍ਹਾ। ਆਹ ਕਿਸ਼ਤੀਆਂ ਖੜ੍ਹੀਆਂ ਨੇ। ਇਹ ਆਊਟਲੈਟ ਕੋਲੇ ਆਂਦੇ ਆ, ਦੇਖਣ ਵਾਲੀਆਂ ਚੀਜ਼ਾਂ ਹੀ ਨੇ। ਬਹੁਤ ਵਧੀਆ ਜਗ੍ਹਾ ਬਣਾਈ ਹੈ ਸਪੈਸ਼ਲੀ ਸੈਰ ਕਰਨ ਵਾਸਤੇ। ਆਹ ਸਾਰੀਆਂ ਕਿਸ਼ਤੀਆਂ ਨੇ ਵੱਡੀਆਂ ਵੱਡੀਆਂ। ਦੇਖੋ, ਇਹਨਾਂ 'ਚ ਕਰਦੇ ਆ ਸੈਰ ਵਿੱਚ ਤੇ ਇਹਦੇ 'ਚ, ਝੀਲ ਜਿਹੀ 'ਚ। ਬਹੁਤ ਖੜ੍ਹੀਆਂ ਤਾਂ ਬੋਟਾਂ ਹੀ ਆ, ਬੋਟ ਜੇ ਕਹਿੰਦੇ ਹੁੰਦੇ ਉਹਨੂੰ, ਬੋਟ। ਵੱਡੇ ਵੱਡੇ ਵੀ ਆ, ਛੋਟੇ ਵੀ ਆ। ਇਹਦੇ ਵਿੱਚ ਜਾ ਕੇ ਦੇਖਦੇ ਆ ਆਪਾਂ ਕਿੱਥੋਂ ਦੀ ਵੜਿਆ ਜਾਊ। ਵਿੱਚ ਹੀ ਚੱਲੀ ਜਾਂਦੇ ਆ ਸਪੀਕਰ। ਆਊਟਲੈਟ।
ਦੇਖ, ਚਲੋ ਕਰੋ ਦਰਸ਼ਨ, ਚੱਲੀਏ ਆਪਾਂ ਵੀ। ਅੰਦਰ ਨਹੀਂ ਜਾਂਦੇ ਹੈਗੇ, ਕਈ ਵਾਰੀ ਮਨਾਹੀ ਹੁੰਦੀ ਹੈ। ਦੇਖੋ, ਸਾਰੀ ਮਾਰਕੀਟ ਬਣੀ ਆ, ਬ੍ਰਾਂਡ ਦੀਆਂ ਚੀਜ਼ਾਂ ਮਿਲਦੀਆਂ। ਫੁਲਵਾੜੀ ਬਹੁਤ ਸੋਹਣੀ ਕਰੀ ਜਾਂਦੇ। ਦੇਖੋ, ਕਿੰਨੇ ਸੋਹਣੇ ਸੋਹਣੇ ਫੁੱਲ ਨੇ। ਆਪਣੇ ਨਹੀਂ ਹੁੰਦੇ ਘਰਾਂ 'ਚ ਇਹ, ਪਤਾ ਨਹੀਂ ਆਪਾਂ ਲਾਉਂਦੇ ਹੀ ਨਹੀਂ ਸ਼ੌਂਕ ਨਾਲ। ਸੇਲ। ਚਲੋ ਠੀਕ ਹੈ ਜੀ, ਓਕੇ।